ਸ਼ਰਧਾ ਅਤੇ ਭਰੋਸੇ ਦੀ ਮਿਸਾਲ ਪੇਸ਼ ਕਰਦਿਆਂ ਤੇਲੰਗਾਨਾ ਦੇ ਮੁੱਖ ਮੰਤਰੀ ਕੇ ਚੰਦਰਸ਼ੇਖਰ ਰਾਓ ਨੇ ਅੱਜ ਅਸ਼ਟਮੀ ਦੇ ਦਿਨ ਵਾਰੰਗਲ ਦੇ ਭੱਦਰਕਾਲੀ ਅੰਮਾ ਮੰਦਿਰ 'ਚ ਕਰੋੜਾਂ ਦੇ ਸੋਨੇ ਦਾ ਮੁਕਟ ਅਤੇ ਗਹਿਣੇ ਚੜ੍ਹਾਏ। ਮੁੱਖ ਮੰਤਰੀ ਰਾਓ ਨੇ ਇਹ ਸੋਨਾ ਆਪਣੀ ਉਸ ਮੰਨਤ ਲਈ ਮੰਦਰ 'ਤੇ ਚੜ੍ਹਾਇਆ ਹੈ, ਜੋ ਉਹਨਾਂ ਨੇ ਤੇਲੰਗਾਨਾ ਦੇ ਵੱਖਰਾ ਸੂਬਾ ਬਣਨ ਤੋਂ ਪਹਿਲਾਂ ਮੰਗੀ ਸੀ। ਦਰਅਸਲ ਤੇਲੰਗਾਨਾ ਤੇ ਵੱਖਰਾ ਸੂਬਾ ਬਣਨ ਦੀ ਉਹਨਾਂ ਦੀ ਮੰਨਤ ਪੂਰੀ ਹੋਈ ਤਾਂ ਭਗਵਾਨ ਨਾਲ ਕੀਤਾ ਆਪਣਾ ਵਾਅਦਾ ਵੀ ਉਹ ਨਹੀਂ ਭੁੱਲੇ। ਇਸ ਮੌਕੇ ਰਾਓ ਨਾਲ ਉਹਨਾਂ ਦੀ ਪਤਨੀ ਕੇ ਸ਼ੋਭਾ ਰਾਓ ਅਤੇ ਤੇਲੰਗਾਨਾ ਮੰਤਰੀ ਮੰਡਲ ਦੇ ਕੁਝ ਸਹਿਯੋਗੀ ਮੌਜੂਦ ਰਹੇ। ਦੇਵੀ ਨਵਰਾਤਰੁਲੂ ਸਮਾਰੋਹ ਦੇ ਮੌਕੇ ਮੁੱਖ ਮੰਤਰੀ ਨੇ ਸੂਬਾ ਸਰਕਾਰ ਵੱਲੋਂ ਇਹ ਚੜ੍ਹਾਵਾ ਚੜ੍ਹਾਇਆ ਹੈ। ਇਸ ਤੋਂ ਪਹਿਲਾਂ ਸ਼ੁੱਕਰਵਾਰ ਸ਼ਾਮ ਨੂੰ ਰਾਓ ਨੇ ਪਤਨੀ ਅਤੇ ਸਰਕਾਰ ਦੇ ਹੋਰ ਆਗੂਆਂ ਦੇ ਨਾਲ ਇਸ ਖਾਸ ਜੁਐਲਰੀ ਦੀ ਝਲਕ ਵੇਖੀ। ਹੁਣ ਤੁਹਾਨੂੰ ਦੱਸਦੇ ਹਾਂ ਕਿ ਕਿੰਨੀ ਕੀਮਤ ਹੈ ਇਸ ਸੋਨੇ ਦੀ ਅਤੇ ਕਿਸ ਨੇ ਇਸ ਮੁਕਟ ਤੇ ਗਹਿਣਿਆਂ ਨੂੰ ਤਿਆਰ ਕੀਤਾ ਹੈ। ਭੱਦਰਕਾਲੀ ਮਾਂ ਲਈ ਸੋਨੇ ਦਾ ਮੁਕਟ ਅਤੇ ਗਹਿਣੇ 11 ਕਿਲੋ 700 ਗ੍ਰਾਮ ਸੋਨੇ ਤੋਂ ਤਿਆਰ ਹੋਏ ਨੇ। ਇਹਨਾਂ ਦੀ ਕੀਮਤ 3 ਕਰੋੜ 60 ਲੱਖ ਰੁਪਏ ਦੇ ਕਰੀਬ ਹੈ। ਹੈਦਰਾਬਾਦ ਦੇ ਮਸ਼ਹੂਰ GRT jewellers ਨੇ ਮਾਂ ਦੇ ਇਹ ਗਹਿਣੇ ਤਿਆਰ ਕੀਤੇ ਨੇ। ਮੁੱਖ ਮੰਤਰੀ ਰਾਓ ਦਾ ਸ਼ਰਧਾ ਦਾ ਅਫਸਾਨਾ ਨਵਾਂ ਨਹੀਂ ਹੈ। ਦਸੰਬਰ 2015 'ਚ ਵੀ ਚੰਦਰਸ਼ੇਖਰ ਰਾਓ ਨੇ ਇੱਕ ਧਾਰਮਿਕ ਸਮਾਗਮ ਦੇ ਵਿੱਚ ਕਰੋੜਾਂ ਦਾ ਖਰਚਾ ਕੀਤਾ ਸੀ। ਹਾਲਾਂਕਿ ਉਹਨਾਂ ਮੁਤਾਬਕ ਸਾਰਾ ਪੈਸਾ ਉਹਨਾਂ ਨੇ ਆਪਣੇ ਨਿੱਜੀ ਫੰਡਾਂ ਤੋਂ ਹੀ ਖਰਚ ਕੀਤਾ ਸੀ।